ਇਹਦਾ ਸੂਆ ਕਿਹੜਾ ਹੋਊਗਾ? ਹੋਊਗਾ ਨੌਵਾਂ, ਦਸਵਾਂ, ਗਿਆਰ੍ਹਵਾਂ।
ਇਹਦਾ ਗਿਆਰ੍ਹਵਾਂ ਸੂਆ ਹੈਗਾ ਜੀ। ਹਾਂਜੀ ਹਾਂ, ਇਹ ਚੌਦਾਂ ਤੋਂ ਪੰਦਰਾਂ ਲੀਟਰ ਤੇ ਰਹਿੰਦੀ ਹੈ ਜੀ।
ਕਿੰਨ ਇਹ ਚੌਦਾਂ ਤੋਂ ਪੰਦਰਾਂ।
ਹਾਂਜੀ, ਆਹ ਜੀ ਆਪਣੀ ਘਰ ਦੀ ਝੋਟੀ ਸ਼ੁਰੂ ਤੋਂ ਆ ਜਿਹੜੀ ਜੀ,
ਦੋਸਤੋ, ਆਹ ਇੱਕ ਮੱਝ ਦੇਖਣ ਵਾਲੀ ਹੈ।
ਪੁੱਠੇ ਲੇਵੇ ਦੀ ਹੈ ਥੋੜੀ ਜਿਹੀ ਹੈਗੀ ਤਾਂ ਜੀ ਇਹ।
ਹਾਂ, ਲੇਵਾ ਪੁੱਠਾ ਹੈ ਨਾ।
ਹਾਂਜੀ, ਹੁਣ ਇਹ ਗੱਭਣ ਹੈ ਜੀ ਛੇ ਮਹੀਨੇ ਛੇ ਮਹੀਨੇ ਦੀ।
ਕਈ ਭਰਾ ਲੇਵਾ ਪੁੱਠਾ ਬਾਰੇ ਕਹਿਣਗੇ ਵੀ ਕੀ ਚੀਜ਼ ਹੁੰਦੀ ਹੈ, ਕਿਉਂਕਿ ਓਕੇ ਓਕੇ ਬਾਈ ਲੀਟਰ।
ਆਹ ਜੀ ਮੇਰੀ ਬਾਈ ਲੀਟਰ ਦੀ ਹੈ ਜੀ, ਬਾਈ ਲੀਟਰ ਪੀਕ ਲੈਵਲ ਤੇ ਚੱਲਦਾ ਜੀ ਇਹਦਾ।
ਆ ਕੱਟੀਆਂ ਨਹੀਂ ਰੱਖੇ ਕੱਟੂ ਹੈ?
ਕੱਟੂ ਜੀ ਵੇਚਤੀਆਂ ਝੋਟੀਆਂ ਜੀ।
ਠੀਕ ਹੈ, ਦੱਸਣਾ ਸੀ ਫਿਰ ਆਪਾਂ ਦਵਾ ਦੇ ਕੋਈ ਮਿੱਤਰ ਪਿਆਰੇ ਨੂੰ, ਹਨਾ?
ਹਾਂਜੀ ਹਾਂ, ਜੱਗੇ ਹੀ ਰਹਿ ਗਿਆ ਸੀਗਾ ਜੀ। ਆਹ ਝੋਟੀ ਸੂਣ ਵਾਲੀ ਹੈ ਜੀ, ਸਤਾਰਾਂ ਅਠਾਰਾਂ ਲੀਟਰ ਆਮ ਨਾਰਮਲ ਹੀ ਇਹ ਕੱਢੀ ਜਾਂਦੀ ਹੈ ਜੀ।
ਠੀਕ ਹੈ, ਇਹ ਵੀ ਠੀਕ ਹੈ।
ਹਾਂਜੀ ਹਾਂ,
ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਮਹਿਤਾ, ਤਹਿਸੀਲ ਤਪਾ ਤੇ ਜ਼ਿਲ੍ਹਾ ਹੈਗਾ ਜੀ ਬਰਨਾਲਾ। ਬਾਈ ਜਗਤਾਰ ਸਿੰਘ ਤਾਰੀ ਦੇ ਘਰੋਂ ਵੀਡੀਓ ਬਣਾ ਰਹੇ ਹਾਂ, ਘਰੇਲੂ ਇਹ ਵੀਡੀਓ ਹੈ। ਤੇ ਬਾਈ ਦਾ ਜਿਹੜਾ ਘਰ ਹੈ, ਧੌਲੇ ਵਾਲੀ ਸੜਕ ਤੇ ਬਾਈ ਦਾ ਘਰ ਹੈ। ਚੰਗੀ ਸਾਂਭ ਸੰਭਾਲ ਆ ਤੇ ਚੰਗੇ ਬਾਈ ਕੋਲੇ ਦੁੱਧ ਵਾਲੇ ਪਸ਼ੂ ਨੇ। ਪੂਰੀ ਜਾਣਕਾਰੀ ਆਪਾਂ ਬਾਈ ਤੋਂ ਲਵਾਂਗੇ ਵੀ ਕਿੰਨੇ ਦੁੱਧ ਤੋਂ ਲੈ ਕੇ ਸਟਾਰਟਿੰਗ ਹੈ ਤੇ ਕਿੰਨੇ ਦੁੱਧ ਤੱਕ ਬਾਈ ਕੋਲੇ ਪਸ਼ੂ ਨੇ। ਹਾਂਜੀ ਬਾਈ ਜੀ, ਕੀ ਹਾਲ ਚਾਲ ਆ?
ਠੀਕ ਠਾਕ ਜੀ, ਸਭ ਠੀਕ।
ਠੀਕ ਹੈ ਸਿਹਤਾਂ?
ਹਾਂਜੀ ਹਾਂ, ਚੜ੍ਹਦੀ ਕਲਾ ਜੀ।
ਹੋਰ ਠੀਕ ਹੈ ਪਰਿਵਾਰ?
ਹਾਂਜੀ ਹਾਂ, ਚੜ੍ਹਦੀ ਕਲਾ ਜੀ।
ਤੇ ਕਿੰਨੇ ਕੁ ਦੁੱਧ ਵਾਲੇ ਆਪਣੇ ਜੀ ਆਪਣੇ ਕੋਲੇ ਸਟਾਰਟਿੰਗ ਤੋਂ ਪਸ਼ੂ ਕਿੱਥੋਂ ਤਾਈਂ?
ਆਪਣੇ ਕੋਲ ਜੀ ਚੌਦਾਂ ਲੀਟਰ ਤੋਂ ਲੈ ਕੇ ਬਾਈ ਲੀਟਰ ਤੱਕ ਮੱਝਾਂ ਦਾ ਦੁੱਧ ਹੈਗਾ ਜੀ।
ਚੌਦਾਂ ਤੋਂ ਬਾਈ।
ਹਾਂ, ਚੌਦਾਂ ਤੋਂ ਬਾਈ ਤੱਕ ਜੀ।
ਠੀਕ ਹੈ।
ਹਾਂਜੀ,
ਹੁਣ ਮੰਨ ਲਾ ਟੀਕੇ ਲਵਾ ਰਹੇ ਹੋ ਕਿ ਸਾਹਣ ਤੋਂ ਲਵਾ ਰਹੇ?
ਨਹੀਂ, ਡਾਇਰੈਕਟ ਸਾਹਨ ਤੋਂ ਕ੍ਰਾਸ ਕਰਾਉਣਾ ਜੀ।
ਠੀਕ ਹੈ, ਟੀਕਿਆਂ ਨਾਲ ਕਈ ਵਾਰ ਰਹਿੰਦੀਆਂ ਨਹੀਂ, ਹਨਾ?
ਹਾਂਜੀ ਹਾਂਜੀ, ਪਿੱਛੇ ਥੋੜ੍ਹੀ ਜਿਹੀ ਦਿੱਕਤ ਆ ਗਈ ਸੀ, ਰਹੀਆਂ ਨਹੀਂ ਸੀ, ਉਸ ਕਰਕੇ ਡਾਇਰੈਕਟ ਸਾਹਨ ਤੋਂ ਕਰਵਾਈਆਂ ਜੀ।
ਚੰਗਾ ਸਾਹਣ।
ਹਾਂਜੀ ਹਾਂ, ਸਾਹਨ ਪੂਰਾ ਓਕੇ ਹੈ ਜੀ।
ਠੀਕ ਹੈ। ਹੁਣ ਜਿਹੜੀ ਆਪਾਂ ਮੱਝ ਦਿਖਾਈ ਆ, ਸਿੰਗ ਬਾਹਲੇ ਤਿੱਖੇ ਕਰੇ ਆ ਹਨਾ,
ਹਾਂਜੀ, ਸਿੰਗ ਜੀ ਦੇ ਕੈਪ ਹੀ ਵਾਲੇ ਬਰੀਕ ਸੀਗੇ ਜੀ, ਪਤਲੇ ਸੀ, ਉਹ ਹੀ ਲੈ ਗਏ ਸੀਗੇ ਜੀ।
ਪਤਲੇ ਸੀ ਹਨਾ? ਓਕੇ।
ਹਾਂਜੀ, ਇਹਨੇ ਪਿਛਲੇ ਸੂਏ ਪੀਕ ਲੈਵਲ ਤੇ ਜੀ ਅਠਾਰਾਂ ਲੀਟਰ ਦੁੱਧ ਕੱਢਿਆ ਗਿਆ ਜੀ।
ਇਹਨੇ ਦੁੱਧ ਕਿੰਨਾ ਦਿੱਤਾ ਜੀ? ਦੂਜਾ ਸੂਆ ਅਠਾਰਾਂ।
ਹਾਂ, ਦੂਜਾ ਸੂਆ, ਐਤਕੀ ਤੀਜਾ ਸੂਆ ਸੂੰਦੀ ਹੈ ਜੀ ਕਰਮ ਵਾਲੀ।
ਠੀਕ ਹੈ।
ਹਾਂਜੀ,
ਮੰਨ ਲਾ ਵੀ ਅਠਾਰਾਂ ਪਲੱਸ ਕਰੂ ਫਿਰ ਤਾਂ।
ਕਰੋ ਜੀ, ਐਤਕੀ ਝੋਟੀ ਜ਼ਿਆਦਾ ਤਿਆਰੀ ਹੈ ਜੀ ਅੱਗੇ ਨਾਲੋਂ। ਹਾਂ, ਤਿਆਰੀ ਬਹੁਤ ਹੈ।
ਤਿਆਰੀ ਬਹੁਤ ਆ ਹਨਾ, ਵਜਨ ਵਜਨ ਵੀ ਬਹੁਤ ਆ ਹਨਾ।
ਹਾਂਜੀ, ਹਜੇ ਜੀ ਬਾਰਾਂ ਤਰੀਕ ਨੂੰ, ਬਾਰਾਂ ਜਨਵਰੀ ਨੂੰ ਦਿਨ ਪੂਰੇ ਹੋ ਰਹੇ ਨੇ ਜੀ।
ਮੰਨ ਲਾ ਵੀ ਹਜੇ ਅੱਠ ਚਾਰ ਪੰਜ ਦਿਨ ਤਾਂ ਪਏ ਆ।
ਅੱਜ ਅੱਠ ਹੋ ਗਈ ਜੀ, ਪਏ ਆ ਜੀ। ਹਾਂ, ਦੋ ਚਾਰ ਦਿਨ ਉੱਪਰ ਦੀ ਲਊਗੀ ਜੀ।
ਓਕੇ, ਠੀਕ ਹੈ।
ਹਾਂਜੀ ਹਾਂ,
ਦੁੱਧ ਮਿੱਤਰੋ ਦੂਜੇ ਸੂਏ ਦਿੱਤਾ ਇਹਨੇ ਅਠਾਰਾਂ ਲੀਟਰ ਤੇ ਤੀਜੇ ਸੂਏ ਨੇ ਸੂਣਾ। ਪਹਿਲੇ ਸੂਏ ਚੌਦਾਂ, ਚੌਦਾਂ ਤੋਂ ਸਟਾਰਟਿੰਗ।
ਹਾਂਜੀ, ਚੌਦਾਂ ਤੋਂ ਸਟਾਰਟਿੰਗ ਸੀ।
ਠੀਕ ਹੈ। ਹੁਣ ਮਾੜੇ ਦੂਜੇ ਝਲਕ ਮਰਾ ਦਈਏ ਹਨਾ। ਜਿਹੜੀ ਉਹ ਬੈਠੀ ਹੈ, ਇਹਨੇ ਕਿੰਨਾ ਕੱਢਿਆ?
ਹਾਂਜੀ, ਆਹ ਤਾਂ ਜੀ ਮੇਰੀ ਪੀਕ ਲੈਵਲ ਤੇ ਸਤਾਰਾਂ ਸੋਲਾਂ ਤੋਂ ਸਤਾਰਾਂ ਲੀਟਰ ਦੁੱਧ ਚੱਲਦੀ ਹੈ ਜੀ।
ਆਹਾ, ਓਕੇ ਓਕੇ, ਬਾਈ ਲੀਟਰ।
ਹਾਂਜੀ ਹਾਂ, ਆਹ ਜੀ ਮੇਰੀ ਬਾਈ ਲੀਟਰ ਦੀ ਹੈ ਜੀ, ਬਾਈ ਲੀਟਰ ਪੀਕ ਲੈਵਲ ਤੇ ਚੱਲਦਾ ਜੀ ਇਹਦਾ।
ਆ ਕੱਟੀਆਂ ਨਹੀਂ ਰੱਖੇ ਕੱਟੂ ਹੈ?
ਕੱਟੂ ਜੀ ਵੇਚਤੀਆਂ ਝੋਟੀਆਂ ਜੀ।
ਠੀਕ ਹੈ, ਦੱਸਣਾ ਸੀ ਫਿਰ ਆਪਾਂ ਦਵਾ ਦੇ ਕੋਈ ਮਿੱਤਰ ਪਿਆਰੇ ਨੂੰ, ਹਨਾ?
ਹਾਂਜੀ ਹਾਂ, ਜੱਗੇ ਹੀ ਰਹਿ ਗਿਆ ਸੀਗਾ ਜੀ। ਆਹ ਝੋਟੀ ਸੂਣ ਵਾਲੀ ਹੈ ਜੀ, ਸਤਾਰਾਂ ਅਠਾਰਾਂ ਲੀਟਰ ਆਮ ਨਾਰਮਲ ਹੀ ਇਹ ਕੱਢੀ ਜਾਂਦੀ ਹੈ ਜੀ।
ਠੀਕ ਹੈ, ਇਹ ਵੀ ਠੀਕ ਹੈ।
ਹਾਂਜੀ ਹਾਂ,
ਇਹਨੇ ਅਠਾਰਾਂ ਤੇ ਅੱਗੇ ਆ ਗਈ। ਇਹਦਾ ਸੂਆ ਕਿਹੜਾ ਹੋਊਗਾ? ਹੋਊਗਾ ਨੌਵਾਂ, ਦਸਵਾਂ, ਗਿਆਰ੍ਹਵਾਂ।
ਇਹਦਾ ਗਿਆਰ੍ਹਵਾਂ ਸੂਆ ਹੈਗਾ ਜੀ। ਹਾਂਜੀ ਹਾਂ, ਇਹ ਚੌਦਾਂ ਤੋਂ ਪੰਦਰਾਂ ਲੀਟਰ ਤੇ ਰਹਿੰਦੀ ਹੈ ਜੀ।
ਕਿੰਨ ਇਹ ਚੌਦਾਂ ਤੋਂ ਪੰਦਰਾਂ।
ਹਾਂਜੀ, ਆਹ ਜੀ ਆਪਣੀ ਘਰ ਦੀ ਝੋਟੀ ਸ਼ੁਰੂ ਤੋਂ ਆ ਜਿਹੜੀ ਜੀ,
ਦੋਸਤੋ, ਆਹ ਇੱਕ ਮੱਝ ਦੇਖਣ ਵਾਲੀ ਹੈ।
ਪੁੱਠੇ ਲੇਵੇ ਦੀ ਹੈ ਥੋੜੀ ਜਿਹੀ ਹੈਗੀ ਤਾਂ ਜੀ ਇਹ।
ਹਾਂ, ਲੇਵਾ ਪੁੱਠਾ ਹੈ ਹਨਾ।
ਹਾਂਜੀ, ਹੁਣ ਇਹ ਗੱਭਣ ਹੈ ਜੀ ਛੇ ਮਹੀਨੇ ਛੇ ਮਹੀਨੇ ਦੀ।
ਕਈ ਭਰਾ ਲੇਵਾ ਪੁੱਠਾ ਬਾਰੇ ਕਹਿਣਗੇ ਵੀ ਕੀ ਚੀਜ਼ ਹੁੰਦੀ ਹੈ, ਕਿਉਂਕਿ ਜੇ ਮੂਹਰਲੇ ਮਿੱਤਰੋ ਪਸ਼ੂ ਦੇ ਜਿਹੜੇ ਥਣ ਛੋਟੇ ਹੁੰਦੇ ਆ ਮੱਝ ਦੇ ਤੇ ਮਗਰਲੇ ਵੱਡੇ ਹੁੰਦੇ ਆ, ਤੇ ਇਹਦੇ ਮਗਰਲੇ ਛੋਟੇ ਆ ਤੇ ਮੂਹਰਲੇ ਵੱਡੇ ਆ, ਤਾਂ ਕਰਕੇ ਇਹਨੂੰ ਪੁੱਠਾ ਲੇਵਾ ਕਹਿੰਦੇ ਆ। ਪਹਿਲਾਂ ਹੀ ਆਪਾਂ ਦੱਸ ਦਿੰਦੇ, ਫਿਰ ਸਵਾਲ ਕਰਨਗੇ। ਇਹ ਇਹ ਕਿਹੜਾ ਸੂਆ ਹੋਊ ਇਹਦਾ?
ਇਸ ਤਰ੍ਹਾਂ ਇਹ ਸਤਾਰਵਾਂ ਸੂਆ ਸੂੰਦੀ ਹੈ ਜੀ।
ਸਤਾਰਵਾਂ ਸੂੰਦੀ ਆ।
ਹਾਂ ਜੀ, ਸਤਾਰਵਾਂ ਸੂਆ।
ਦੁੱਧ ਕਿੰਨਾ ਕੱਢ ਰਹੀ ਸੀ ਫਿਰ?
ਉੱਨੀ ਤੋਂ ਵੀਹ ਲੀਟਰ ਆਰਾਮ ਨਾਲ ਦੁੱਧ ਕੱਢੀ ਹੈ ਨਾਰਮਲ ਜੀ, ਆਮ ਨਾਰਮਲ ਸੇਵਾ ਤੇ ਜੀ।
ਠੀਕ ਹੈ।
ਹਾਂਜੀ ਹਾਂ,
ਮੰਨ ਲਾ ਵੀ ਟੀਕੇ ਤੋਂ ਰਹਿੰਦੀ ਆ ਕਿਸਾਨ ਤੋਂ ਇਹ?
ਟੀਕੇ ਤੋਂ ਜੀ, ਅੱਜ ਤੱਕ ਕਿਸਾਨ ਤੋਂ ਡਾਇਰੈਕਟ ਹੋਈ ਨਹੀਂ, ਇਹ ਟੀਕੇ ਦੀ ਰਹਿੰਦੀ ਹੈ ਜੀ।
ਇਹ ਇਹ ਟੀਕੇ ਤੋਂ ਰਹਿੰਦੀ ਆ।
ਹਾਂਜੀ ਹਾਂਜੀ।
ਠੀਕ ਹੈ। ਜਿਹੜੀ ਆ ਬੈਠੀ ਆ?
ਇਹ ਇਸੇ ਦੀ ਝੋਟੀ ਹੈ ਜੀ, ਇਹ ਦੂਜਾ ਸੂਆ ਸੂਆ ਜੀ ਐਤਕੀ।
ਠੀਕ ਹੈ, ਓਕੇ।
ਹਾਂਜੀ, ਇਹਦਾ ਵੀ ਚੌਦਾਂ ਤੋਂ ਪੰਦਰਾਂ ਲੀਟਰ ਦੁੱਧ ਆਰਾਮ ਨਾਲ ਹੀ ਹੈਗਾ ਜੀ।
ਚੌਦਾਂ ਤੋਂ ਪੰਦਰਾਂ, ਠੀਕ ਹੈ।
ਹਾਂਜੀ ਹਾਂ, ਸਾਰੀਆਂ ਚੌਦਾਂ ਤੋਂ ਉੱਪਰ ਹੀ ਚੱਲਦੀਆਂ ਨੇ ਜੀ, ਬਾਈ ਲੀਟਰ ਤੱਕ ਦੁੱਧ ਦਾ ਰਿਕਾਰਡ ਆਪਣੇ ਕੋਲ ਹੈਗਾ ਜੀ।
ਹਾਂ, ਲਾਸਟ ਬਾਈ ਆ ਹਨਾ। ਕੋਈ ਮੇਲਾ ਮੁੱਲਾ ਵੀ ਦਿਖਾਉਣਾ ਸੀ ਬਾਈ ਵਾਲੇ ਦਾ?
ਹਾਂਜੀ ਹਾਂ, ਨਹੀਂ ਮੇਲਾ ਕੋਈ ਨਹੀਂ ਦਿਖਾਏਗਾ ਜੀ।
ਠੀਕ ਹੈ। ਸੌਂਕ ਹੀ ਨਹੀਂ ਕਿ ਹਜੇ ਟਾਈਮ ਨਹੀਂ ਨਿਕਲਿਆ? ਮੰਨ ਲਾ ਖੇਤੀ ਵਾਹਵਾ ਕਰਦੇ ਹੋ ਤੁਸੀਂ ਹਨਾ?
ਹਾਂਜੀ, ਖੇਤੀ ਕਰਦੇ ਪੈਂਹਠ ਸੱਤਰ ਕਿੱਲਿਆਂ ਦੀ ਖੇਤੀ ਕਰੀਦੀ ਜੀ।
ਹਾਂ, ਤਾਂ ਕਰਕੇ ਵੀ ਨਹੀਂ ਨਿਕਲਦਾ ਟਾਈਮ ਹਨਾ।
ਹਾਂਜੀ, ਇਹ ਗੱਲ ਬਾਕੀ ਨਾਲ ਸਾਧਨ ਸਕੇੜੇ ਨੇ ਸਾਰੇ ਜੀ, ਮਸ਼ੀਨਾਂ ਵਗੈਰਾ ਚੱਲਦੀਆਂ ਰਹਿੰਦੀਆਂ ਜੀ, ਉਹਦਾ ਕਰਕੇ ਹੈ ਜੀ।
ਹਾਂ, ਤਾਂ ਕਰਕੇ ਵੀ ਉਹ 'ਚ ਸਮਾਂ ਖੁੱਲ੍ਹਾ ਚਾਹੀਦਾ, ਕਿਉਂਕਿ ਤਿੰਨ ਤਿੰਨ ਚਾਰ ਚਾਰ ਦਿਨ ਰਹਿਣਾ ਪੈਂਦਾ ਹਨਾ।
ਹਾਂਜੀ ਹਾਂ, ਹਾਂਜੀ ਹਾਂ, ਇਹ ਟਾਈਮ ਲਾਉਣਾ ਪੈਂਦਾ ਜੀ ਉਹਦੇ ਵਾਸਤੇ।
ਹਾਂ, ਵਜਨ ਮਿੱਤਰੋ ਫੁੱਲ ਹੈ। ਸਿੰਗ ਦੇ ਦੋਨਾਂ ਦੇ ਕੈਪ ਲਏ ਆ, ਪਤਲੇ ਸੀ ਬਾਈ ਕਹਿੰਦਾ, ਤਾਂ ਕਰਕੇ ਲੈ ਗਏ।
ਜੇ ਕਿਸੇ ਵਿੱਚ
ਕੋਈ ਭਿੜਦੀ ਨਹੀਂ, ਕੋਈ ਘੂਰਦੀ ਨਹੀਂ, ਕੋਈ ਲੜਦੀ ਨਹੀਂ। ਤੇ ਥਣਾਂ ਦੀ ਫਿਰ ਆਪਾਂ ਕਹਿੰਦੇ ਪੂਰੀ ਸਾਫ਼ ਹੈ। ਤੀਜੇ ਸੂਏ ਇਹਨੇ ਸੂਣਾ, ਸਾਹਣ ਤੋਂ ਮਿੱਤਰੋ ਚੰਗੇ ਤੋਂ ਗੱਭਣਾ। ਤੇ ਚੰਗੇ ਪਸ਼ੂ ਫਿਰ ਆਪਾਂ ਕਹਿੰਦੇ ਬਾਈ ਕੋਲੇ ਆ। ਜਿਹੜੇ ਵੀ ਵੀਰ ਭਰਾ ਨੂੰ ਪਸੰਦ ਆਉਂਦੀ ਆ ਤਾਂ ਤੁਸੀਂ ਤਸੱਲੀ ਵੈਸੇ ਤੁਸੀਂ ਖੁਦ ਕਰਨੀ ਆ, ਪਰ ਆਪਾਂ ਆਪਣੀ ਤਸੱਲੀ ਲੈ ਕੇ ਮਿੱਤਰੋ ਵੀਡੀਓ ਬਣਾਉਣੇ ਆ। ਮੋੜੋ ਜੀ ਇੱਧਰ ਨੂੰ। ਕੋਈ ਨਹੀਂ, ਕੋਈ ਨਹੀਂ, ਕੋਈ।
ਨਾ
ਤੇ ਦੋ ਚਾਰ ਦਿਨ ਸੂਣ ਦੇ ਵਿੱਚ ਮਿੱਤਰੋ ਬਾਕੀ ਆ। ਵਜਨ ਚੰਗਾ ਤੇ ਚੰਗੀ ਸੰਭੀ ਵੀ ਹੈ।
ਇਹਦਾ ਹੀ ਕਰਮ ਵਾਲੇ ਨੇ ਜੀ ਇੰਨੀ ਹੋਰ ਤਿਆਰ ਹੋਣਾ ਜੀ, ਜਿੰਨੀ ਤਿਆਰ ਹੋ ਗਈ ਖੜ ਕੇ ਸੂਣਾ ਜੀ, ਬੈਠਾ ਨਹੀਂ ਜਾਂਦਾ ਤੋਂ ਜਦੋਂ ਸੂਈ, ਇਹ ਆਪਣੀ ਗਾਰੰਟੀ ਹੋਊਗੀ, ਖੜ ਕੇ ਸੂਈ, ਬੈਠੂ ਨਹੀਂ।
ਠੀਕ ਹੈ। ਹਾਂ, ਠੀਕ ਹੈ। ਮੰਨ ਲਾ ਵੀ ਖੜ ਕੇ ਸੂੰਦੀ ਆ, ਲੇਵਾ ਫਿਰ ਵੱਡਾ ਹੁੰਦਾ ਹੈ।
ਹਾਂਜੀ ਹਾਂ, ਜੇ ਬੈਠੂਗੀ ਤਾਂ ਅਮਰੀਕਨ ਵਾਂਗੂ ਪਊਗੀ ਜੀ, ਲਿਟ ਕੇ ਸੂਜੀ।
ਹਾਂ, ਲਿਟ ਕੇ ਸੂੰਦੀ ਆ। ਠੀਕ ਹੈ। ਮਿੱਤਰੋ ਤੁਸੀਂ ਦੇਖ ਸਕਦੇ ਹੋ ਮੂਹਰੋਂ ਨਾ ਜਿਹੜੀ ਧੁੰਨੀ ਤੇ ਲੇਵਾ ਤੇ ਮਗਰ ਸੂ ਤੱਕ ਲੇਵਾ ਲੱਗਿਆ ਵਾ। ਤੇ ਲੇਵੇ ਦੀ ਬਣਤਰ ਬਹੁਤ ਸੋਹਣੀ ਆ। ਵਜਨ ਫਿਰ ਆਪਾਂ ਕਹਿੰਦੇ ਫੁੱਲ ਬਟਾ ਫੁੱਲ ਹੈ। ਤੇ ਰੇਟ ਫਿਰ ਕੀ ਕਰਤਾ ਜੀ ਆਪਾਂ?
ਰੇਟ ਜੀ ਫੋਨ ਤੇ ਕਰ ਦਿਆਂਗੇ ਜੀ।
ਨਹੀਂ, ਮਾੜਾ ਦੱਸ ਦੇ।
ਹਾਂਜੀ, ਰੇਟ ਕਰ ਲਓ ਜੀ, ਦੋ ਲੱਖ ਰੁਪਏ ਰੇਟ ਹੈ।
ਦੋ ਲੱਖ ਮਾਨਤਾਨ ਹੋ ਜਾਣਾ।
ਹਾਂਜੀ ਹਾਂਜੀ ਹਾਂ, ਮਾਨਤਾਨ ਕਰ ਦਿਆਂਗੇ।
ਹਾਂ, ਦੋ ਦੇ ਵਿੱਚੋਂ ਮਿੱਤਰੋ ਮਾਨਤਾਨ ਹੋ ਜਾਣਾ। ਜਿਹੜੇ ਵੀ ਵੀਰ ਭਰਾ ਨੇ ਕੋਈ ਬਰੀਡ ਤੇ ਕੰਮ ਕਰਨਾ, ਇਹਦੇ ਗਾਹਾਂ ਚੰਗੇ ਸਿਮਣ ਲਾ ਕੇ ਮਿੱਤਰੋ ਤੁਸੀਂ ਖੁਦ ਘਰੇ ਅਠਾਰਾਂ ਵੀਹ ਲੀਟਰ ਵਾਲੇ ਬੱਚੀਆਂ ਤੁਸੀਂ ਧੀਆਂ ਤਿਆਰ ਕਰ ਸਕਦੇ ਹੋ, ਕਿਉਂਕਿ ਅਠਾਰਾਂ ਲੀਟਰ ਇਹਨੇ ਆਪ ਕੱਢਿਆ ਦੂਜੇ ਸੂਏ ਦਾ। ਤੇ ਐਤਕੀ ਉਮੀਦ ਹੈ ਵੀ ਅਠਾਰਾਂ ਨੂੰ ਪਲੱਸ ਕਰੂਗੀ, ਕਿਉਂਕਿ ਜਿਹੜੇ ਹਿਸਾਬ ਨਾਲ ਮਿੱਤਰੋ ਇਹਦੀ ਤਿਆਰੀ ਹੈ। ਤੇ ਬਾਈ ਨੇ ਜਿਹੜਾ ਰੇਟ ਕਰਿਆ ਇਹਦਾ ਦੋ ਲੱਖ, ਤੇ ਦੋ ਦੇ ਵਿੱਚੋਂ ਮਾਣ ਤਾਣ ਹੋ ਜਾਊਗਾ। ਹਜੇ ਕੱਚੀ ਆ, ਫਿਰ ਕਹਿੰਦੇ ਪੰਜ ਚਾਰ ਦਿਨਾਂ ਦੀ। ਤੇ ਫੋਨ ਨੰਬਰ ਦੱਸ ਦਿਓ ਜੀ ਆਪਣਾ।
ਆਪਣਾ ਫੋਨ ਅਠਾਨਵੇਂ ਸੱਤ ਬਿਆਸੀ ਜੀ।
ਅਠਾਨਵੇਂ ਸੱਤ ਬਿਆਸੀ
ਹਾਂਜੀ, ਪਚਾਸੀ ਅੱਠ ਤਿਹੱਤਰ ਜੀ, ਤਿਹੱਤਰ ਜੀ।
ਪੰਜਾਸੀ ਅੱਠ ਤਿਹੱਤਰ, ਪਿੰਡ ਮਹਿਤਾ, ਇਹ ਤਪਾ ਮੰਡੀ ਦੇ ਬਿਲਕੁਲ ਨਾਲ ਆ ਹਨਾ।
ਹਾਂਜੀ, ਮੈਂ ਪਿੰਡ ਮਹਿਤਾ ਜੀ, ਤਪਾ ਮੰਡੀ ਤੋਂ ਜੀ ਚਾਰ ਕਿਲੋਮੀਟਰ ਰਹਿ ਜਾਂਦਾ ਹੈਗਾ ਜੀ।
ਓਕੇ, ਧੰਨਵਾਦ।